ਇੱਕ ਵਾਰੀ ਨਾ ਇੱਕ ਹਾਥੀ ਜੰਗਲ ਦੇ ਵਿੱਚ ਨਹਾ ਧੋ ਕੇ ਬੜਾ ਮਸਤ ਮੋਲਾ ਹੋ ਕੇ ਆਪਣੀ ਮਸਤੀ ਦੇ ਵਿੱਚ ਤੁਰਿਆ ਜਾਵੇ ਜਦੋਂ ਹਾਥੀ ਤੁਰਿਆ ਜਾਂਦਾ ਸੀ ਸਾਹਮਣੇ ਤੋਂ ਇੱਕ ਗੰਦੇ ਚਿੱਕੜ ਨਾਲ ਲਿਬੜਿਆ ਹੋਇਆ ਕਸੂਰ ਤੁਰਿਆ ਆਵੇ ਹਾਥੀ ਨੇ ਵੇਖਿਆ ਵੀ ਸੂਰ ਬਹੁਤ ਗੰਦੇ ਚਿੱਕੜ ਨਾਲ ਲਿਬੜਿਆ ਹੋਇਆ ਹਾਥੀ ਨੇ ਨਾ ਆਏ ਆਪਦਾ ਰਸਤਾ ਮੋੜ ਲਿਆ ਸੂਰ ਨੇ ਵੇਖ ਕੇ ਹਾਥੀ ਨੂੰ ਹੱਸਣ ਲੱਗ ਗਿਆ ਤੇ ਸੂਰ ਮਨ ਹੀ ਮਨ ਚ ਐ ਸੋਚਣ ਲੱਗ ਗਿਆ ਵੀ ਔਰ ਐਡਾ ਵੱਡਾ ਹਾਥੀ ਮੈਨੂੰ ਵੇਖ ਕੇ ਡਰ ਗਿਆ ਤੇ ਮੇਰੀਆਂ ਅੱਖਾਂ ਚ ਅੱਖਾਂ ਵੀ ਨਹੀਂ ਪਈਆਂ ਤੇ ਰਾਹ ਬਦਲ ਗਿਆ ਤੇ ਇਹ ਗੱਲ ਜਾ ਕੇ ਸੂਰ ਨੇ ਚਾਰ ਹੋਰ ਜਾਨਵਰਾਂ ਨੂੰ ਦੱਸਤੀ ਕਹਿੰਦਾ ਤੈਨੂੰ ਪਤਾ ਐਡਾ ਵੱਡਾ ਹਾਥੀ ਐ ਮੈਥੋਂ ਡਰਦਾ ਮੈਨੂੰ ਵੇਖ ਕੇ ਪਰ ਹੱਥ ਲਿਆਦਾ ਮੇਰੇ ਕੋਲ ਦੀ ਵੀ ਲੰਘਿਆ ਇਹ ਗੱਲ ਪਾਈ ਕਰਦੇ ਕਰੋਂ ਦੇ ਸਾਰੇ ਜੰਗਲ ਚ ਫੈਲ ਗਈ ਵੀ ਹਾਥੀ ਪਾਈ ਸੂਰ ਤੋਂ ਡਰ ਗਿਆ ਰਾਜੇ ਕੋਲੇ ਜੰਗਲ ਦੇ ਰਾਜੇ ਸ਼ੇਰ ਕੋਲੇ ਗੱਲ ਪਹੁੰਚ ਗਈ ਸ਼ੇਰ ਨੇ ਹਾਥੀ ਨੂੰ ਬੁਲਾ ਲਿਆ ਸ਼ੇਰ ਕਹਿੰਦਾ ਹਾਥੀ ਸਾਹਿਬ ਗੱਲ ਮੈਂ ਠੀਕ ਸੁਣ ਰਿਹਾ ਐਡਾ ਵੱਡਾ ਤੂੰ ਹਾਥੀ ਤੂੰ ਸੂਰ ਤੋਂ ਡਰ ਗਿਆ ਹਾਥੀ ਕਹਿੰਦਾ ਜੀ ਸਾਹਿਬ ਮੈਂ ਮੈਂ ਸੂਰ ਤੋਂ ਡਰ ਗਿਆ ਕਹਿੰਦਾ ਕਿਉਂ ਕਹਿੰਦਾ ਜੀ ਮੈਂ ਵਧੀਆ ਨਾ ਧੋ ਕੇ ਸੋਹਣਾ ਬਣ ਕੇ ਮਾਪਦੀ ਜ਼ਿੰਦਗੀ ਦੀ ਮਸਤੀ ਦੇ ਵਿੱਚ ਤੁਰਿਆ ਜਾਂਦਾ ਸੀ ਕਹਿੰਦਾ ਮੈਂ ਸਾਹਮਣੇ ਵੇਖਿਆ ਬਹੁਤ ਗੰਦਾ ਲਿਬੜਿਆ ਹੋਇਆ ਸੀ ਸੂਰ ਦੋ ਰਾਹ ਸੀਗੇ ਕਹਿੰਦਾ ਇੱਕ ਤਾਂ ਮੈਂ ਸਾਈਡ ਤੋਂ ਹੋ ਜਾਂਦਾ ਜਾਂ ਕਹਿੰਦਾ ਦੂਜਾ ਰਾਹ ਸੀ ਉਹਦੇ ਕੋਲ ਦੀ ਜਾਂਦਾ ਉਹ ਨਾਲ ਬਹਿਸ ਕਰਦਾ ਉਹ ਤਾਂ ਆਪ ਲਿਬੜਿਆ ਹੋਇਆ ਚੱਕੜ 'ਚ ਤੇ ਮੈਂ ਵੀ ਲਿਬੜ ਜਾਂਦਾ ਪਰ ਮੈਂ ਦੂਜਾ ਰਾਹ ਚੁਣਿਆ ਵੀ ਮੈਂ ਆਪਦਾ ਮਸਤੀ ਦੇ ਵਿੱਚ ਸਾਈਡ ਤੋਂ ਮੁੜ ਗਿਆ ਉਹ ਨੂੰ ਜੋ ਸਮਝਣਾ ਉਹ ਸਮਝ ਹੀ ਜਾਵੇ ਇਹ ਗੱਲ ਕੱਲੀਓ ਜੰਗਲ ਦੇ ਹਾਥੀ ਤੇ ਨਹੀਂ ਅਪਲਾਈ ਹੁੰਦੀ ਇਹ ਤੁਹਾਡੇ ਤੇ ਵੀ ਹੁੰਦੀ ਹੈ ਕਿਉਂਕਿ ਤੁਹਾਡੀ ਜ਼ਿੰਦਗੀ ਚ ਵੀ ਬਹੁਤ ਸਾਰੇ ਨੈਗੇਟਿਵ ਲੋਕ ਉਸ ਸੂਰ ਦੇ ਵਾਂਗ ਲਿਬੜੇ ਹੋਏ ਤੁਹਾਡੀ ਜ਼ਿੰਦਗੀ ਚ ਵੀ ਹੈਗੇ ਆ ਹੁਣ ਇਹ ਫੈਸਲਾ ਤੁਹਾਡੇ ਹੱਥ ਦੇ ਵਿੱਚ ਹੈ ਵੀ ਤੁਸੀਂ ਉਹਨਾਂ ਸੂਰਾਂ ਦੇ ਨਾਲ ਬਹਿਸ ਕਰਨੀ ਆ ਆਪਦੀ ਜ਼ਿੰਦਗੀ ਦੀ ਜਿਹੜੀ ਸ਼ਕਤੀ ਆ ਉੱਥੇ ਵੇਸਟ ਕਰਨੀ ਆ ਜਾਓ ਸਾਹਾਫੀ ਦੇ ਵਾਂਗ ਆਪਦੇ ਰਾਹ ਤੇ ਸਿੱਧੇ ਚੱਲਣਾ ਤੇ ਆਪਦੀ ਜ਼ਿੰਦਗੀ ਚ ਮਿਹਨਤ ਕਰਨੀ ਉਹਨਾਂ ਨਾਲ ਬਹਿਸ ਕਰਨ ਦੀ ਬਜਾਏ ਇਹ ਫੈਸਲਾ ਤੁਹਾਡੇ ਹੱਥ ਦੇ ਵਿੱਚ ਹੈ